ਦੂਰ ਕਤਹੂੰ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਜਹ ਜਹ ਪੇਖੋਂ ਤਹ ਹਜ਼ੂਰ, ਦੂਰ ਕਤਹੂੰ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੁੜੈ, ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮੈਂ, ਸੋ ਅਲਪ ਸੁਖ ਭਨੀਐ। ਰਹਾਉ। ਪ੍ਰਤਿਪਾਲੈ ਅਪਿਆਉ ਦੇ, ਕਛ ਊਨ ਨਾ ਹੋਈ। ਸਾਸ ਸਾਸ ਸਮਾਲਤਾ, ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ, ਊਚਾ ਜਾ ਕਾ ਰੂਪ। ਜਪ ਜਪ ਕਰੈ ਆਨੰਦ ਜਨ, ਅਚਰਜ ਅਨੂਪ। ਸਾ ਮਤ ਦੇਹੁ ਦਿਆਲ ਪ੍ਰਭ, ਜਿਤ ਤੁਮੈ ਆਰਾਧਾਂ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾਂ। ਸਾ ਮਤ ਦੇਹੁ ਦਿਆਲ ਪ੍ਰਭ, ਜਿਤ ਤੁਮੈ ਆਰਾਧਾਂ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗੋ ਅਟਲ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਧਨਾਸਰੀ ਰਾਗ ਅੰਦਰ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੇ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 677, 678 ਤੇ ਸੁਭਾਇਮਾਨ ਹੈ।
ਸਾਹਿਬ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਜੈ ਜੈ ਪੇਖੋਂ ਤੈ ਹਜ਼ੂਰ, ਦੂਰ ਕਤਹੂੰ ਨਾ ਜਾਈ। ਮੈਂ ਜਿੱਥੇ ਜਿੱਥੇ ਵੇਖਦਾ, ਉੱਥੇ ਮੈਨੂੰ ਆਪਣੇ ਹਾਜ਼ਰ ਨਾਜ਼ਰ ਪਰਮਾਤਮਾ ਅਕਾਲ ਪੁਰਖ ਵਿਖਾਈ ਦਿੰਦਾ। ਉਹ ਕਦੇ ਵੀ ਮੇਰੇ ਤੋਂ ਦੂਰ ਜਾਂਦਾ ਹੀ ਨਹੀਂ ਹੈ, ਮੇਰੇ ਨਾਲ ਹੈ। ਰਬ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਕਹਿਣ ਲੱਗੇ, ਮੇਰੇ ਮਨ, ਉਹ ਅਕਾਲ ਪੁਰਖ ਵਾਹਿਗੁਰੂ ਹਰ ਇੱਕ ਜੀਵ ਅੰਦਰ ਵਸਿਆ ਹੋਇਆ ਹੈ। ਰਬ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ, ਸਦਾ ਉਹਨੂੰ ਧਿਆ, ਹਮੇਸ਼ਾ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਜਦ ਤੱਕ ਜ਼ਿੰਦਗੀ ਸਵਾਸ ਚੱਲਦੇ ਨੇ, ਉਸ ਪਰਮਾਤਮਾ ਦੀ ਸ਼ਰਨ ਵਿੱਚ ਰਹਿ। ਗੁਰੂ ਸਵਾਰੇ ਸਾਧ ਸੰਗਤ, ਅੱਜ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਦਾ ਸ਼ਹੀਦੀ ਦਿਹਾੜਾ ਹੈ। ਆਪਾਂ ਰੋਜ਼ ਅਰਦਾਸ 'ਚ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ। ਜਿਹੜੇ ਚਰਖੀਆਂ ਤੇ ਚੜ੍ਹੇ ਨੇ, ਦੋਵੇਂ ਪਿਓ ਪੁੱਤਰ ਨੇ। ਸਮਾਂ ਕਿਹੜਾ ਹੈ? ਸਮਾਂ ਮੁਗਲਾਂ ਦਾ। ਜ਼ਕਰੀਆ ਖਾਨ ਦੇ ਕੋਲ ਭਾਈ ਸੁਬੇਗ ਸਿੰਘ ਜਿਹੜੇ ਨੇ ਸਰਕਾਰੀ ਨੌਕਰੀ ਕਰਦੇ, ਚੰਗੇ ਉੱਚੇ ਅਹੁਦੇ ਤੇ ਨੇ। ਪਰ ਇੱਕ ਸਮਾਂ ਐਸਾ ਆਇਆ, ਜੋ ਉਹਨਾਂ ਦਾ ਬੱਚਾ ਹੈ ਨਾ, ਨੌਜਵਾਨ ਹੈ, 17-18 ਸਾਲ ਦੀ ਉਮਰ ਹੈ। ਜਦੋਂ ਜਵਾਨ ਹੋਇਆ, ਬਹੁਤ ਸੋਹਣਾ, ਪਰ ਪੜ੍ਹਾਈ ਵਿੱਚ ਬਹੁਤ ਤੇਜ਼ ਹੈ, ਅਰਬੀ ਫਾਰਸੀ ਚੰਗੀ ਇਸ ਨੂੰ ਆਉਂਦੀ ਹੈ। ਹੁਣ ਉਹ ਸਮਾਂ ਐਸਾ ਸੀ ਕਿ ਜਿਹੜੇ ਅਮੀਰ ਘਰਾਂ ਦੇ ਬੱਚੇ ਨੇ, ਮੁਗਲਾਂ ਦੇ ਬੱਚੇ ਨੇ, ਕੋਈ ਚੌਧਰੀਆਂ ਦੇ ਬੱਚੇ ਹਨ, ਉਹ ਮੌਲਵੀਆਂ ਦੇ ਕੋਲ ਪੜ੍ਹਦੇ ਨੇ, ਕਾਜ਼ੀਆਂ ਕੋਲ ਪੜ੍ਹਦੇ ਸੀ। ਹੁਣ ਉਸ ਸਮੇਂ ਉਹ ਕਾਜ਼ੀ ਜਿਹੜਾ ਪੜ੍ਹਾ ਰਿਹਾ ਹੈ, ਉਹ ਵੇਖਦਾ ਹੈ ਕਿ ਨੌਜਵਾਨ ਬਹੁਤ ਲਾਇਕ ਹੈ। ਪਰਖ ਹੋ ਜਾਂਦੀ ਹੈ ਵੀ ਇੰਨਾ ਲਾਇਕ ਹੈ, ਕੱਲ੍ਹ ਸਰਕਾਰੀ ਨੌਕਰੀ ਵਧੀਆ ਇਹਨੂੰ ਮਿਲੇਗੀ, ਤੇ ਜੇ ਮੈਂ ਆਪਣੀ ਧੀ ਦੇ ਨਾਲ ਵਿਆਹ ਕਰ ਦਿਆਂ ਤੇ ਮੇਰੀ ਧੀ ਸੁਖੀ ਵਸੇਗੀ। ਉਹਨੇ ਕਿਹਾ, ਕਹਿਣ ਲੱਗਾ, ਰੋਜ਼ ਜਦੋਂ ਉਹਨੇ ਕਲਾਸ ਲਾਉਣੀ ਤੇ ਉਸਨੇ ਆਪਣੇ ਇਸਲਾਮ ਦੀਆਂ ਗੱਲਾਂ ਦੱਸਣੀਆਂ ਵੀ ਸਾਡੇ ਇਸਲਾਮ ਦੀਆਂ ਆਹ ਖੂਬੀਆਂ ਨੇ, ਸਾਡੇ ਕੁਰਾਨ ਵਿੱਚ ਆਹ ਲਿਖਿਆ ਹੋਇਆ। ਤੇ ਦੂਜੇ ਪਾਸੇ ਭਾਈ ਸ਼ਾਹਬਾਜ਼ ਸਿੰਘ ਜਿਹੜਾ ਸੁਬੇਗ ਸਿੰਘ ਦਾ ਪੁੱਤਰ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਹੈ, ਉਹ ਆਪਣੇ ਇਤਿਹਾਸ ਦੀ ਗੱਲ ਕਰਦਾ ਹੈ। ਵੇਖੋ ਸਮਾਂ ਕੈਸਾ ਹੈ, ਪਰ ਪਿਤਾ ਨੇ ਆਪਣੇ ਬੱਚੇ ਨੂੰ ਗੁਰਮਤਿ ਨਾਲ ਜੋੜਿਆ ਹੋਇਆ।
ਆਪਣੇ ਬੱਚੇ ਨੂੰ ਦੱਸਿਆ ਜਾ ਰਿਹਾ ਮਰਿਆਦਾ ਕੀ ਹੈ, ਗੁਰੂ ਗ੍ਰੰਥ ਸਾਹਿਬ ਬਾਣੀ ਸਾਡੇ ਲਈ ਕੀ ਕਹਿੰਦੀ ਹੈ, ਕਿਹੜੇ ਸਿੱਖ ਧਰਮ ਦੇ ਸਿਧਾਂਤ ਨੇ, ਕਿਹੜੇ ਕਰਮ ਕਰਨੇ ਚਾਹੀਦੇ, ਕਿਹੜੇ ਨਹੀਂ ਕਰਨੇ ਚਾਹੀਦੇ। ਉਹ ਗੱਲ ਵੱਖਰੀ ਹੈ, ਅੱਜ ਦਾ ਪਿਤਾ ਚੀਜ਼ ਭੁੱਲ ਗਿਆ। ਉਸ ਬਾਪ ਨੇ ਰੋਜ਼ ਉਸ ਨੂੰ ਦੱਸਣਾ, ਰੋਜ਼ ਸਮਾਂ ਦੇਣਾ ਬੱਚੇ ਨੂੰ। ਜਦੋਂ ਕਲਾਸ ਲੱਗਣੀ, ਉਹਨੇ ਆ ਕੇ ਘਰ ਦੱਸਣਾ, "ਪਿਤਾ ਜੀ, ਅੱਜ ਆਹ ਮੈਨੂੰ ਕਿਹਾ ਉਸ ਨੇ, ਚਾਹੇ ਕਾਜ਼ੀ ਮੈਨੂੰ ਆਹ ਸਮਝਾ ਰਿਹਾ ਸੀ।" ਤੇ ਦੂਜੇ ਪਾਸੇ ਸ਼ਾਹਬਾਜ਼ ਸਿੰਘ ਆਪਣੇ ਧਰਮ ਦੀ ਗੱਲ ਦੱਸਦਾ ਹੈ। ਜਦੋਂ ਆਖਿਰ ਕਾਜ਼ੀ ਨੇ ਵੇਖਿਆ ਭਈ ਇਹ ਮੇਰੀ ਗੱਲਾਂ ਵਿੱਚ ਨਹੀਂ ਆਉਂਦਾ, ਕਹਿਣ ਲੱਗਾ, "ਮੈਂ ਚਾਹੁੰਨਾ ਕਿ ਮੇਰੀ ਧੀ ਦਾ ਨਿਕਾਹ ਤੇਰੇ ਨਾਲ ਹੋਵੇ, ਤੈਨੂੰ ਮਨਜ਼ੂਰ ਹੈ?" ਉਹ ਕਹਿਣ ਲੱਗਾ, "ਮਨਜ਼ੂਰ ਹੈ, ਪਰ ਨਿਕਾਹ ਨਹੀਂ ਹੋਵੇਗਾ, ਆਨੰਦ ਕਾਰਜ ਹੋਵੇਗਾ।" ਕਾਜ਼ੀ ਚਾਹੁੰਦਾ ਭਈ ਇਹ ਮੁਸਲਮਾਨ ਬਣ ਜਾਏ, ਆਪਣਾ ਸਿੱਖੀ ਤਿਆਗ ਦੇਵੇ, ਇਸਲਾਮ ਧਰਮ ਧਾਰਨ ਕਰ ਲੇ, ਆਪਣੀ ਧੀ ਦਾ ਵਿਆਹ ਕਰਾਂ। ਉਹ ਕਹਿੰਦਾ, "ਮੈਨੂੰ ਮਨਜ਼ੂਰ ਹੈ, ਜੇ ਤੁਹਾਡੀ ਬੱਚੀ ਅੰਮ੍ਰਿਤ ਛਕ ਕੇ ਸਿੱਖ ਬਣਦੀ ਹੈ ਤੇ ਮੈਂ ਆਨੰਦ ਕਾਰਜ ਕਰਨ ਨੂੰ ਤਿਆਰ ਹਾਂ, ਮੈਨੂੰ ਕੋਈ ਮਨ੍ਹਾ ਨਹੀਂ ਹੈ, ਠੀਕ ਹੈ।" ਜਦੋਂ ਇਹ ਗੱਲ ਕਹੀ ਤੇ ਹੁਣ ਕਾਜ਼ੀ ਨੂੰ ਬੜਾ ਗੁੱਸਾ ਆ ਗਿਆ। ਉਸ ਨੇ ਉਸ ਸਮੇਂ ਦੇ ਬਾਦਸ਼ਾਹ ਦੇ ਕੋਲ ਨਾ ਝੂਠੀਆਂ ਜਾ ਕੇ ਗੱਲਾਂ ਕਹੀਆਂ ਭਈ ਇਸਲਾਮ ਦੇ ਖਿਲਾਫ ਬੋਲਦਾ ਏ, ਇਹ ਮੁਹੰਮਦ ਸਾਹਿਬ ਦੇ ਖਿਲਾਫ ਬੋਲਿਆ, ਕੁਰਾਨ ਦੇ ਖਿਲਾਫ ਬੋਲਿਆ। ਦੋਵਾਂ ਪਿਓ ਪੁੱਤਰਾਂ ਨੂੰ ਕੈਦ ਕਰ ਦਿੱਤਾ ਗਿਆ। ਫਿਰ ਕਾਜ਼ੀ ਕਹਿੰਦਾ, "ਜੇ ਇਸਲਾਮ ਕਬੂਲ ਕਰੇਗਾ ਤੇ ਮੈਂ ਤੈਨੂੰ ਛੁਡਾ ਦਿਆਂਗਾ, ਮੇਰੀ ਧੀ ਨਾਲ ਵਿਆਹ ਕਰ ਲਵੀਂ।" ਉਹ ਕਹਿੰਦਾ, "ਜੀ ਆਨੰਦ ਕਾਰਜ, ਨਿਕਾਹ ਨਹੀਂ।" ਜਦੋਂ ਨਹੀਂ ਮੰਨੀ ਦੋਵਾਂ ਨੇ ਗੱਲ, ਤੇ ਦੋਵਾਂ ਨੂੰ ਕਾਲ ਕੋਠੜੀ ਕੈਦ ਕੀਤਾ ਹੋਇਆ ਭਈ ਜਾਂ ਤਾਂ ਜੇ ਇਸਲਾਮ ਕਬੂਲ ਜਾਂ ਮੌਤ ਨੂੰ ਕਬੂਲ ਕਰ ਲੈ। ਉਹ ਕਹਿੰਦੇ ਜੀ, ਦੋਵੇਂ ਪਿਓ ਪੁੱਤਰ ਕਹਿਣ ਲੱਗੇ, "ਅਸੀਂ ਮੌਤ ਕਬੂਲਦੇ ਹਾਂ, ਇਸਲਾਮ ਨਹੀਂ ਕਬੂਲਦੇ, ਸਿੱਖੀ ਨਹੀਂ ਤਿਆਗਦੇ।" ਅੱਜ ਤੁਸੀਂ ਵੇਖੋ, ਨਿੱਕੇ ਨਿੱਕੇ ਗੱਲਾਂ ਤੇ ਨਾ ਲੋਕ ਕਹਿੰਦੇ ਨੇ, "ਮੈਂ ਸਿੱਖੀ ਤਿਆਗ ਦਿੰਦਾ, ਮੇਰਾ ਪ੍ਰਧਾਨ ਨਾਲ ਨਹੀਂ ਬਣਦੀ, ਸੈਕਟਰੀ ਮੈਨੂੰ ਆਹ ਗੱਲ ਕਹਿ ਗਿਆ, ਫਲਾਣਾ ਮੈਨੂੰ ਆਹ ਕਹਿ ਗਿਆ, ਤੇ ਮੈਂ ਅੱਜ ਤੋਂ ਬਾਅਦ ਕੀਰਤਨ ਛੱਡ ਦਿੰਦਾ, ਮੈਂ ਕਿਰਪਾਨ ਧਾਰ ਕੇ ਸਿੱਖੀ ਤਿਆਗ ਰਿਹਾ।" ਤੂੰ ਭਾਈ ਪ੍ਰਧਾਨ ਦਾ ਸਿੱਖ ਹੈ, ਤੂੰ ਕਿਸੇ ਸੈਕਟਰੀ ਦਾ ਸਿੱਖ ਹੈ ਜਾਂ ਗੁਰੂ ਦਾ ਸਿੱਖ ਹੈ? ਵੀ ਤੇ ਜਿਹੜੇ ਗੁਰੂ ਘਰ ਵੀ ਤੇਰੀ ਗੱਲ ਨਹੀਂ ਬਣਨੀ, ਤੂੰ ਕੋਈ ਹੋਰ ਕੰਮ ਕਰ ਸਕਦਾ। ਪਰ ਕਈ ਵਾਰ ਅਸੀਂ ਨਿੱਕੀ ਨਿੱਕੀ ਗੱਲ ਤੇ, ਦੇਖੋ ਜੀ, ਮੇਰਾ ਸਾਥ ਨਹੀਂ ਦਿੱਤਾ, ਮੈਂ ਸਿੱਖੀ ਤਿਆਗ ਰਿਹਾ। ਪਿਓ ਨੇ ਪੁੱਤਰ ਨੂੰ ਕਿਹਾ, "ਪੁੱਤਰ, ਜੇ ਤੂੰ ਸਿੱਖੀ ਤਿਆਗ ਗਿਆ ਨਾ, ਤੇ ਲੋਕਾਂ ਨੇ ਕਹਿਣਾ ਕਿ ਸ਼ਾਹਬਾਜ਼ ਸਿੰਘ ਬਾਣੀ ਵੀ ਪੜ੍ਹਦਾ ਸੀ, ਇਤਿਹਾਸ ਵੀ ਜਾਣਦਾ ਸੀ, ਪਰ ਆਖਿਰ ਡੋਲ ਗਿਆ ਨਾ, ਆਪਣੇ ਸਰੀਰ ਨੂੰ ਜ਼ਿਆਦਾ ਪਿਆਰ ਕਰ ਲਿਆ। ਪੁੱਤਰ, ਤੂੰ ਉਸ ਗੁਰੂ ਦਾ ਸਿੱਖ ਹੈ ਜਿਸ ਗੁਰੂ ਨੇ ਆਪਣੇ ਬੱਚੇ ਕੁਰਬਾਨ ਕਰ ਦਿੱਤੇ, ਪਰ ਸੌਦਾ ਨਹੀਂ ਕੀਤਾ ਸਿਧਾਂਤਾਂ ਨਾਲ। ਉਸ ਗੁਰੂ ਦਾ ਸਿੱਖ ਹੈ, ਤੱਤੀ ਤਵੀ ਤੇ ਬੈਠ ਗਿਆ, ਪਰ ਸਿੱਖੀ ਨਹੀਂ ਤਿਆਗੀ।"
ਫਿਰ ਦੋਵਾਂ ਪਿਓ ਪੁੱਤਰਾਂ ਨੂੰ ਵੱਖਰੇ ਵੱਖਰੇ ਕਰ ਦਿੱਤਾ ਗਿਆ। ਇੱਕ ਚਾਣਕਿਆ ਨੀਤੀ ਹੁੰਦੀ ਹੈ, ਪਿਓ ਨੂੰ ਕਹਿਣਾ ਵੀ ਤੇਰੇ ਪੁੱਤਰ ਮੰਨ ਗਿਆ ਇਸਲਾਮ, ਉਹਨੇ ਮੰਨ ਲਿਆ ਇਸਲਾਮ ਕਬੂਲਦਾ ਮੈਂ, ਤੂੰ ਵੀ ਮੰਨ ਜਾ। ਪੁੱਤਰ ਨੂੰ ਕਹਿਣਾ ਵੀ ਤੇਰਾ ਪਿਤਾ ਮੰਨ ਗਿਆ ਇਸਲਾਮ, ਤੂੰ ਵੀ ਮੰਨ ਜਾ। ਪਰ ਦੋਵਾਂ ਨੂੰ ਐਸਾ ਭਰੋਸਾ ਸੀ, ਪਰ ਨਹੀਂ, ਐਸਾ ਕਦੇ ਨਹੀਂ ਹੋਵੇਗਾ। ਪਿਤਾ ਨੂੰ ਇੰਨਾ ਭਰੋਸਾ ਹੈ ਕਿ ਮੇਰਾ ਬੱਚਾ ਕਿਸੇ ਵੀ ਹਾਲਤ 'ਚ ਸਿੱਖੀ ਤਿਆਗੇਗਾ ਨਹੀਂ। ਅੱਜ ਕੀ ਸਾਨੂੰ ਭਰੋਸਾ ਹੈ ਕਿ ਸਾਡੇ ਜਿਹੜੇ ਬੱਚੇ ਬਾਹਰ ਗਏ ਨੇ ਵਿਦੇਸ਼ਾਂ ਵਿੱਚ, ਉਹ ਸਿੱਖੀ ਨਹੀਂ ਤਿਆਗਣਗੇ? ਅੱਜ ਅਸੀਂ ਡਾਲਰ ਇਕੱਠੇ ਕਰਦੇ ਹਾਂ, ਪਾਉਂਡ ਇਕੱਠੇ ਕਰਦੇ ਹਾਂ, ਭਾਵੇਂ ਅਗਲਾ ਦਾੜ੍ਹੀ ਕੱਟ ਕੇ ਬੈਠਾ ਹੋਵੇ, ਸਾਨੂੰ ਪਰਵਾਹ ਨਹੀਂ ਹੁੰਦੀ। ਕਿ ਇੰਨਾ ਭਰੋਸਾ ਹੈ ਕਿ ਬੱਚਾ ਸਿੱਖੀ ਨਾਲ ਸੌਦਾ ਨਹੀਂ ਕਰੇਗਾ। ਤੇ ਦੂਜੇ ਪਾਸੇ ਪੁੱਤਰ ਨੂੰ ਭਰੋਸਾ ਹੈ ਕਿ ਪਿਤਾ ਦੇ ਮੋਹ ਵਿੱਚ ਆ ਕੇ, ਪੁੱਤਰ ਦੇ ਮੋਹ ਵਿੱਚ ਆ ਕੇ ਪਿਤਾ ਸਿੱਖੀ ਨਹੀਂ ਤਿਆਗੇਗਾ। ਅਖੀਰ ਦੋਵਾਂ ਨੂੰ ਚਰਖੀ ਤੇ ਚਾੜ੍ਹਿਆ ਗਿਆ। ਚਰਖੀ ਕੀ ਸੀ? ਵੱਡਾ ਚਰਖਾ ਹੁੰਦਾ ਹੈ। ਇੱਕ ਪਾਸੇ ਬਿਲਕੁਲ ਪਲੇਨ ਬੰਦੇ ਨੂੰ ਜਿਹੜਾ ਗੁਨਾਹਗਾਰ ਕਹਿੰਦੇ ਸਨ, ਉਹ ਲਟਾਇਆ ਜਾਂਦਾ। ਦੂਜੇ ਪਾਸੇ ਇੱਕ ਚਰਖਾ ਸੀ, ਉਹਦੇ ਦੰਦੇ ਨਿਕਲੇ ਹੁੰਦੇ ਸਨ। ਜਦੋਂ ਚਰਖੀ ਨੇ ਚੱਲਣਾ, ਜਿਵੇਂ ਰੂੰ ਪੀਂਝਿਆ ਜਾਂਦਾ ਨਾ, ਇਸ ਤਰ੍ਹਾਂ ਉਹ ਦੰਦੇ ਉਸ ਬੰਦੇ ਦੇ ਅੰਦਰ ਜਾਂਦੇ ਸਨ, ਉਹਦੀਆਂ ਹੱਡੀਆਂ ਤੋੜ ਦਿੰਦੇ ਸਨ। ਉਹ ਚਰਖੀ ਚੱਲੀ, ਦੋਵੇਂ ਪਿਓ ਪੁੱਤਰਾਂ ਨੂੰ ਸ਼ਹੀਦ ਕੀਤਾ ਗਿਆ, ਪਰ ਸਿੱਖੀ ਨਹੀਂ ਤਿਆਗੀ। ਅੱਜ ਉਹਨਾਂ ਦੋਵਾਂ ਸੂਰਮਿਆਂ ਦਾ ਸ਼ਹੀਦੀ ਦਿਹਾੜਾ ਹੈ। ਜਿਹੜੇ ਰੱਬ ਦੀ ਬੰਦਗੀ ਕਰਦੇ ਨੇ, ਉਹ ਰੱਬ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦੇ ਨੇ। ਕਹਿਣ ਲੱਗੇ, ਈਤ ਊਤ ਨਹੀਂ ਵਿਛੜੈ, ਸੋ ਸੰਗੀ ਗਣੀਐ। ਸਾਡਾ ਮਿੱਤਰ ਕੌਣ ਹੈ ਅਸਲ ਵਿੱਚ? ਜੋ ਸਾਡੇ ਨਾਲ ਹੁਣ ਵੀ ਹੈ ਤੇ ਅੱਗੇ ਆਉਣ ਵਾਲੇ ਸਮੇਂ 'ਚ ਰਹੇਗਾ। ਅਸੀਂ ਦੁਨਿਆਵੀ ਮਿੱਤਰ ਬਣਾਏ ਹੋਏ ਨੇ, ਆਹ ਮੇਰੇ ਪੁੱਤਰ ਮੇਰੇ ਨਾਲ ਤੁਰਨਗੇ, ਮੇਰੀ ਧੀਆਂ। ਜਦੋਂ ਅਖੀਰ ਸਮਾਂ ਆਉਂਦਾ ਹੈ, ਕੋਈ ਵੀ ਨਾਲ ਨਹੀਂ ਜਾਂਦਾ। ਉਦੋਂ ਤੁਹਾਡੇ ਕੀਤੇ ਹੋਏ ਕਰਮ, ਤੁਹਾਡੇ ਗੁਣ ਤੁਹਾਡੇ ਨਾਲ ਜਾਣਗੇ, ਕੋਈ ਸੰਸਾਰੀ ਮਿੱਤਰ ਨਹੀਂ। ਤੇ ਸਾਹਿਬ ਕਹਿਣ ਲੱਗੇ, ਬਿਨਸ ਜਾਏ ਜੋ ਨਿਮਖ ਮੈਂ, ਸੋ ਅਲਪ ਸੁਖ ਭਣੀਐ। ਜਿਹੜਾ ਸੁੱਖ ਥੋੜ੍ਹੇ ਚਿਰ 'ਚ ਖਤਮ ਹੋ ਜਾਏ, ਉਹਨੂੰ ਹੋਛਾ ਸੁੱਖ ਕਹਿਣਾ ਚਾਹੀਦਾ। ਪ੍ਰਤਪਾਲੈ ਅਪਿਆਉ ਦੇ, ਕਛ ਊਣ ਨਾ ਹੋਈ। ਉਹ ਪ੍ਰਮਾਤਮਾ ਅਕਾਲ ਪੁਰਖ ਸਾਨੂੰ ਪ੍ਰਤਪਾਲਨਾ ਕਰਦਾ ਸਾਡੀ, ਅਪਿਆਉ ਰਿਜ਼ਕ ਦਿੰਦਾ ਹੈ। ਕਛ ਊਣ ਨਾ ਹੋਈ, ਉਹਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਆਪਾਂ ਕਈ ਵਾਰ ਡੋਲ ਜਾਂਦੇ ਹਾਂ ਭਈ ਸ਼ਾਇਦ ਇਹ ਕੰਮ ਨਾ ਕੀਤਾ ਤਾਂ ਭੁੱਖੇ ਮਰ ਜਾਣਾ, ਸਿੱਖੀ ਤਿਆਗ ਦਿਓ, ਅਸੀਂ ਰੋਟੀ ਤਾਂ ਮਿਲਦੀ ਰਹੇਗੀ। ਪਰ ਜੇ ਰੱਬ ਤੇ ਭਰੋਸਾ ਹੈ, ਤੁਸੀਂ ਪੜ੍ਹਿਆ ਹੋਣਾ ਇੱਕ ਅਕਸਰ ਮੋਬਾਈਲ ਦੇ ਵਿੱਚ ਨਾ ਇੱਕ ਫੋਟੋ ਆਉਂਦੀ ਹੈ, ਵੀਡੀਓ ਆਉਂਦੀ ਹੈ ਇੱਕ ਬਜ਼ੁਰਗ ਸਰਦਾਰ ਦੀ। ਉਹ ਸਰਦਾਰ ਸਾਹਿਬ ਕਹਿੰਦੇ, ਜਦੋਂ ਮੈਂ ਇੱਥੇ ਆਇਆ ਸੀ ਵਿਦੇਸ਼ ਵਿੱਚ ਤੇ ਮੈਨੂੰ ਕੰਮ ਨਹੀਂ ਸੀ ਮਿਲਦਾ। ਜੇ ਕੰਮ ਮਿਲਦਾ ਸੀ ਤਾਂ ਜਾਂ ਬਾਰਾਂ ਵਿੱਚ ਦਾ ਜਾ ਕੇ ਉੱਥੇ ਸ਼ੋਰੂਮਾਂ ਵਿੱਚ ਜਿਹਦੇ ਸ਼ਰਾਬ ਜਾਂ ਤੰਬਾਕੂ ਵੇਚਣਾ ਪੈਂਦਾ ਸੀ।
ਕਹਿੰਦਾ, ਮੈਂ ਕਿਤਨੀਆਂ ਨੌਕਰੀਆਂ ਰਿਜੈਕਟ ਕੀਤੀਆਂ, ਅੱਜ ਕਹਿੰਦਾ 50 ਅੰਗਰੇਜ਼ ਮੇਰੇ ਥੱਲੇ ਕੰਮ ਕਰਦੇ ਨੇ। ਜੇ ਰੱਬ ਤੇ ਭਰੋਸਾ ਹੋਵੇ ਕਿ ਰੋਟੀ ਦੇਣ ਵਾਲਾ ਪਰਮਾਤਮਾ ਹੈ, ਜਿਹਨੇ ਸੰਸਾਰ 'ਚ ਭੇਜਿਆ, ਉਹ ਰਿਜ਼ਕ ਦਾ ਪ੍ਰਬੰਧ ਵੀ ਕਰਦਾ ਹੈ। ਤੇ ਸਾਹਿਬ ਜੀ ਕਹਿੰਦੇ ਫਿਰ ਉਹ ਕਦੇ ਘਬਰਾਉਂਦਾ ਨਹੀਂ, ਕਿਉਂਕਿ ਉਹਦੇ ਪਰਮਾਤਮਾ ਦੇ ਘਰ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਉਹ ਅਕਾਲ ਪੁਰਖ ਵਾਹਿਗੁਰੂ ਹਰ ਇੱਕ ਸਾਹ ਦੇ ਨਾਲ ਜੋ ਮੇਰਾ ਮਾਲਕ ਹੈ, ਸਾਡੀ ਸੰਭਾਲ ਕਰਦਾ ਹੈ। ਅਛਲ ਅਛੇਦ ਅਪਾਰ ਪ੍ਰਭ, ਊਚਾ ਜਾ ਕਾ ਰੂਪ। ਅਸੀਂ ਲੋਕਾਂ ਨੂੰ ਛਲ ਸਕਦੇ ਹਾਂ, ਬਾਹਰੋਂ ਧਰਮੀ ਪਹਿਰਾਵਾ ਪਹਿਨ ਕੇ ਮੈਂ ਬੜਾ ਚੰਗਾ, ਬੜਾ ਧਰਮੀ ਹਾਂ, ਲੋਕਾਂ ਨੂੰ ਛਲ ਸਕਦੇ ਹਾਂ, ਰੱਬ ਨੂੰ ਛਲ ਨਹੀਂ ਸਕਦੇ। ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਉਹ ਸਾਡੇ ਅੰਦਰ ਦੀ ਹਰ ਇੱਕ ਗੱਲ ਜਾਣਦਾ ਹੈ। ਅਸੀਂ ਬਾਹਰੋਂ ਭੇਖੀ ਹੋ ਸਕਦੇ ਹਾਂ ਸਾਧ ਸੰਗਤ, ਲੋਕਾਂ ਨੂੰ ਛਲ ਸਕਦੇ ਨਾ, ਬੜਾ ਧਰਮੀ ਹੈ ਜੀ, ਬੜੀ ਬਾਣੀ ਪੜ੍ਹਦਾ, ਬੜੀ ਸੇਵਾ ਕਰਦਾ, ਪਰ ਸਾਡੇ ਅੰਦਰ ਕੀ ਹੈ? ਲੋਕ ਛਲੇ ਜਾਣਗੇ, ਰੱਬ ਨਹੀਂ। ਉਹਨੂੰ ਕਿਹਾ, ਅਛਲ ਛਲਾਈ ਨ ਛਲੈ, ਨ ਘਾਉ ਕਟਾਰਾ ਕਰ ਸਕੈ। ਕੋਈ ਉਹਨੂੰ ਮਾਰ ਨਹੀਂ ਸਕਦਾ, ਕੋਈ ਉਹਨੂੰ ਛਲ ਨਹੀਂ ਸਕਦਾ। ਕਹਿੰਦੇ ਉਹ ਪਰਮਾਤਮਾ ਅਛਲ ਹੈ, ਅਛੇਦ, ਅਛੇਦ ਨੂੰ ਵਿੰਨ੍ਹਿਆ ਨਹੀਂ ਜਾ ਸਕਦਾ, ਕੋਈ ਤੀਰ ਮਾਰ, ਗੋਲੀ ਮਾਰ ਕੇ ਮਾਰ ਨਹੀਂ ਸਕਦਾ। ਅਪਾਰ ਪ੍ਰਭ, ਉਹ ਬੇਅੰਤ ਹੈ, ਊਚਾ ਜਾ ਕਾ ਰੂਪ, ਉਹਦੀ ਹਸਤੀ ਬਹੁਤ ਉੱਚੀ ਹੈ। ਤੂੰ ਗਾਲਾਂ ਕੱਢੀ ਜਾ, ਉਸ ਨੂੰ ਕੋਈ ਪਰਵਾਹ ਨਹੀਂ ਹੈ। ਉਹਦੀ ਹਸਤੀ ਇਹਨਾਂ ਚੀਜ਼ਾਂ ਬਹੁਤ ਉੱਚੀ ਹੈ। ਤੇ ਜਿਹੜੇ ਉਸ ਦੀ ਬੰਦਗੀ ਕਰਦੇ ਹਨ, ਫਿਰ ਉਹਨਾਂ ਦੀ ਵੀ ਹਸਤੀ ਉੱਚੀ ਹੋ ਜਾਂਦੀ ਹੈ, ਉਹਨਾਂ ਦਾ ਜੀਵਨ ਉੱਚਾ ਹੋ ਜਾਂਦਾ। ਜਪ ਜਪ ਕਰੈ ਆਨੰਦ ਜਨ ਅਚਰਜ ਅਨੂਪ। ਕਹਿੰਦੇ ਉਹ ਪਰਮਾਤਮਾ ਬੜੇ ਹੈਰਾਨ ਕਰਨ ਵਾਲਾ, ਕੌਤਕ ਕਰਨ ਵਾਲਾ ਹੈ, ਬਹੁਤ ਸੋਹਣਾ ਹੈ। ਤੇ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਉਹਦਾ ਹਮੇਸ਼ਾ ਜਪ ਕਰਕੇ ਆਨੰਦ ਪ੍ਰਾਪਤ ਕਰਦੇ ਹਨ। ਸਾ ਮਤ ਦੇਹੁ ਦਿਆਲ ਪ੍ਰਭ ਜਿਤ ਤੁਮੈ ਅਰਾਧਾਂ। ਹੁਣ ਗੁਰੂ ਅਰਜਨ ਸਾਹਿਬ ਅਰਦਾਸ ਕਰਦੇ ਨੇ, ਕਹਿੰਦੇ, ਅਕਾਲ ਪੁਰਖ ਵਾਹਿਗੁਰੂ, ਮੈਨੂੰ ਐਸੀ ਮੱਤ ਦਿਓ, ਸਾ ਮਤ ਦੇਹੁ ਦਿਆਲ ਪ੍ਰਭ, ਦਿਆਲੂ ਪਰਮਾਤਮਾ ਜੀਓ, ਜਿਤ ਤੁਮੈ ਅਰਾਧਾਂ, ਜਿਸ ਮੱਤ ਨਾਲ ਮੈਂ ਤੇਰੀ ਬੰਦਗੀ ਕਰ ਸਕਾਂ, ਵਿਖਾਵਾ ਨਾ ਹੋਵੇ ਜ਼ਿੰਦਗੀ 'ਚ ਮੇਰੀ, ਭੇਖੀ ਨਾ ਹੋਵਾਂ ਮੈਂ, ਬਲਕਿ ਮਨ ਕਰਕੇ ਤੇਰੀ ਬੰਦਗੀ ਕਰ ਸਕਾਂ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਮੈਂ ਨਾਨਕ ਤੇਰੇ ਦਰ ਤੇ ਆ ਕੇ ਇੱਕ ਦਾਨ ਮੰਗਦਾ, ਉਹ ਦਾਨ ਕੀ, ਗੁਰਮੁਖਾਂ ਦੀ ਚਰਨ ਧੂੜ ਮਿਲ ਜਾਏ, ਮੈਨੂੰ ਸਤਸੰਗ ਦੇ ਬੈਠਣਾ ਨਸੀਬ ਹੋਵੇ, ਨਿਮਰਤਾ ਧਾਰ ਕੇ ਮੈਂ ਸਤਸੰਗ 'ਚ ਬੈਠਾਂ, ਤਾਂ ਕਿ ਮੇਰਾ ਵੀ ਜੀਵਨ ਸਫਲ ਹੋ ਜਾਏ। ਸਤਿਗੁਰ ਕਿਰਪਾ ਕਰਨ, ਕਿਤੇ ਸਾਡੇ ਬੱਚਿਆਂ ਅੰਦਰ ਸਿੱਖੀ ਪ੍ਰਤੀ ਇਹੋ ਜਿਹਾ ਪਿਆਰ, ਜਿਹੋ ਜਿਹਾ ਪਿਆਰ ਭਾਈ ਸ਼ਾਹਬਾਜ਼ ਸਿੰਘ ਦੇ ਅੰਦਰ ਸੀ, ਸਾਡੇ ਬੱਚੇ ਭਾਵੇਂ ਜਿੱਥੇ ਮਰਜ਼ੀ ਜੌਬ ਕਰਨ, ਲੱਖਾਂ ਕਮਾਉਣ, ਪਰ ਸਭ ਤੋਂ ਵੱਡੇ ਨੰਬਰ 1 ਤੇ ਜਿਹੜੀ ਉਹ ਸਿੱਖੀ ਨੂੰ ਰੱਖੇ। ਵੀ ਪੈਸਾ ਘੱਟ ਵੱਧ ਜਾਏ ਪਰਵਾਹ ਨਹੀਂ ਹੈ, ਪਰ ਸਿੱਖੀ ਨਹੀਂ ਜਾਣੀ ਚਾਹੀਦੀ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ